ਹੋਏ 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 ਹੋਏ, ਕਿ
ਏ ਏ ਏ ਏ
ਕਹਿੰਦੇ ਮਾਮਲਦਾਰ
ਮੌਲਿਆਂ ਦੇ ਕੋਲੋਂ ਗੱਡੇ ਕੱਢੇ ਜਾਂਦੇ ਨਾ, ਉਹ ਸੁਖੀ ਲੋਕੋ ਬਾਜੀਆਂ 'ਚ ਲੱਕੇ ਛੱਡੇ ਜਾਂਦੇ ਨਾ।
ਏ
ਆਏ ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਕੋਂ ਵਾਲਿਆ, ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ।
ਹਿੱਲੇ ਨਹੀਂ, ਜੇ ਕਿਤੇ ਉਦਾਂ ਦੀ ਗੱਲ ਹੁੰਦੀ ਤੇ ਇਕੱਠ ਖਿਸਕ ਜਾਣਾ ਖਿਸਕ ਜਾਣਾ ਸੀ, ਖਿਸਕ ਜਾਣਾ ਸੀ।
ਓਏ ਹੋਏ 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 ਹੋਏ, ਨਹੀਂ ਰੀਸਾਂ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ, ਆਏ ਬਾਤ ਸਮੇਂ ਦੀ ਹੈ, ਜਿੱਤਾਂ ਹਾਰਾਂ ਮੁਕੱਦਰਾਂ ਦੀ ਖੇਡ ਹੈ। ਕਹਿੰਦਾ ਠੋਕਰਾਂ ਸਿਖਾਉਂਦੀਆਂ ਨੇ ਬਲ ਜਿਉਣ ਦਾ, ਉਹ ਥਾਲੀ 'ਚ ਪਰੋਸ ਕੋਈ ਦਿੰਦਾ ਰਾਜਨਾ, ਸੂਰਜਾਂ ਦੇ ਵਾਂਗੂ ਸੋਨੀ ਪੈਂਦਾ ਤਪਣਾ, ਮੰਗਵੇਂ ਸਿਰਾਂ ਦੇ ਉੱਤੇ ਸੌਂਦੇ ਤਾਜਨਾ, ਕਿ ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ ਹੁੰਦੀ ਸੋਨੇ ਤੇ ਸੁਹਾਗਾ ਦੀ ਦਾਰੀ ਮਿੱਤਰੋ, ਉਹਨਾਂ ਦੇ ਹੀ ਪੈਰ ਕਾਮਯਾਬੀ ਚੁੰਮਦੀ, ਉਹ ਸੁੱਤੇ ਪਏ ਵੀ ਜੋ ਰੱਖਦੇ
ਤਿਆਰੀ ਮਿੱਤਰੋ।
ਐਨ ਸਿਰਾ ਹੋਇਆ ਪਿਆ ਅੱਜ ਛਿੰਝ ਮੇਲਾ ਸਿਰੇ ਦਾ।
ਉਧਰ
Jassa Patti ਤੇ ਮੌਲੀ ਮਹਾਰਾਸ਼ਟਰ ਦੀ ਕੁਸ਼ਤੀ ਆ। ਲਓ ਦੁਨੀਆ ਦਾ ਵੱਡਾ ਇੱਥੇ ਇਕੱਠ ਹੋ ਗਿਆ। ਛਿੰਝ ਮੇਲਾ ਵੱਡੀ ਜਠਿਆਲੀ ਵਾਲਾ ਪੂਰਾ ਅੱਤ ਹੋ ਗਿਆ, ਅੱਤ ਹੋ ਗਿਆ, ਅੱਤ ਹੋ ਗਿਆ।
ਆ ਸ਼ਮਸ਼ੇਰ ਸਿੰਘ ਜੀ,
ਮੌਲੀ ਮਹਾਰਾਸ਼ਟਰ ਤੇ ਜੱਸੇ ਪੱਟੀ ਦੀ ਕੁਸ਼ਤੀ ਚੱਲਦੀ ਆ।
ਓ ਬੱਲੇ, ਓ ਬੱਲੇ, ਓ ਬੱਲੇ, ਓ
ਕੌਣ ਜਿੱਤੂ? ਇੱਕ ਲੈਣੀ ਆ।
ਓ ਹੋ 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 ਹੋਏ, ਉਧਰ ਸ਼ਮਸ਼ੇਰ ਸਿੰਘ ਜੀ ਰਾਣਾ ਸ਼ੀ ਜਠਿਆਲ ਵਾਲੇ ਇਹਨਾਂ ਬੋਲਾਂ ਲਈ ਵੱਡੇ ਮਾਣ ਪੋਦੇ ਕਰਦੇ ਆ ਸਾਰੇ ਨਗਰ ਦਾ, ਐਨ ਆਰ I ਭਰਾਵਾਂ ਦਾ, ਇਲਾਕੇ ਦਾ।
ਉਹ ਜੱਸਾ ਜਿੱਤ ਗਿਆ, ਜੱਸਾ
ਉਧਰ ਉਹ Jassa Patti ਵਾਲਾ ਸਿਰਾ ਕਰਾ ਗਿਆ, ਉਹ
ਹੋ ਗਿਆ, ਇਹ ਕੌਣ ਇਹ
ਪੱਟੀ ਪਵਾ ਗਿਆ,
Jassa Patti ਵਾਲਾ ਕਹਿੰਦੇ ਸਿਰਾ
ਪੱਟੀ ਵਾਲਾ ਜੱਸਾ
ਭੰਗੜੇ ਵਾਲਾ ਭੰਗੜੇ
ਕਰਾ
ਮੈਦਾਨ ਦੇ ਵਿੱਚ ਜਿੱਤ
ਪਵਾ ਗਿਆ Jassa
ਗਿਆ।
ਪ੍ਰਾਪਤ ਕਰ ਗਿਆ।
Patti ਵਾਲਾ।
ਵਾਹ ਬਈ ਵਾਹ।
ਉਹ ਦਰਸ਼ਕੋ ਤਾੜੀਆਂ ਮਾਰ।